ਕਰਦੇ ਹੋ ਬਾਈ, ਕਿੰਨਾ ਕੁ ਦੇ ਦੂ ਤੁਹਾਡੇ ਹਿਸਾਬ ਨਾਲ?
ਦੁੱਧ ਬਾਈ ਦੇਊਗੀ ਵੀਹ ਤੋਂ ਪੱਚੀ ਲੀਟਰ।
ਵੀਹ ਬਾਈ ਕਿਲੋ ਤਾਂ ਦੇਣਾ ਆ ਚਾਹੀਦਾ ਹਨਾ ਯਾਰ?
ਹਾਂ, ਕਿਉਂ ਜਿਵੇਂ ਇਹਨੂੰ ਸਮਾਨ ਚਾਰਿਆ ਉਵੇਂ ਵੀ ਦੁੱਧ ਦਊਗੀ। ਤਾਂ ਘਰ ਦੀ ਬੱਚੀ ਹੈ, ਕੋਈ ਐ ਨਹੀਂ ਖਰੀਦੀ ਹੈ ਜਾਂ ਹੋਰ ਹੈਗੀ।
ਠੀਕ ਆ, ਘਰ ਦੀ ਹੈ ਜਮਾ।
ਹਾਂ ਹਾਂ
ਤੁਸੀਂ ਕਹਿੰਦੇ ਸੀ ਵੀ ਆਪਾਂ ਕ੍ਰਾਸ ਦੀ ਸੀਮਨ ਭਰਾਇਆ ਸੀ ਇਹਦੇ।
ਹਾਂ ਹਾਂ।
Ronak dairy farm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਬਾਈ ਨਾਜ਼ਮ ਦੇ ਘਰੋਂ ਆ ਬਾਈ, ਜਮਾ ਘਰੇਲੂ ਜ਼ਿਮੀਦਾਰ ਦੇ ਘਰੋਂ। ਪਹਿਲਾ ਸੂਆ ਬਾਈ ਨੇ ਬੈੜ ਸੇਲ ਕਰਨੀ ਆ। ਪਿੰਡ ਆ ਬਾਈ ਦਾ ਕੁਟੀ ਕਿਸ਼ਨਪੁਰਾ, ਜ਼ਿਲ੍ਹਾ ਬਾਈ ਜੀ ਬਠਿੰਡਾ ਤੇ ਸੰਗਤ ਮੰਡੀ ਦੇ ਬਿਲਕੁਲ ਨਾਲ ਹੀ ਆ ਗਿਆ। ਡੱਬ ਵਾਲੀ ਰੋਡ ਤੇ ਬਿਲਕੁਲ ਉੱਪਰ ਹੀ ਪਿੰਡ ਰਹਿ ਜਾਂਦਾ ਵੀਰੇ। ਪਹਿਲਾ ਸੂਆ ਬੈੜ ਆ। ਬਾਈ ਤੋਂ ਸਾਰੀ ਗੱਲਬਾਤ ਡਿਟੇਲ ਲਵਾਂਗੇ ਆਪਾਂ, ਕੀ ਮੁੱਲ ਰਹੂਗਾ, ਵੀਡੀਓ ਦੇ ਵਿੱਚ ਹੀ ਨੰਬਰ ਲੈ ਕੇ ਦੇ ਦੂੰ। ਵੀਡੀਓ ਆ ਜਿਹੜੀ ਬਾਈ ਜੀ ਉਹ ਤਰੀਕ ਚੌਵੀ ਅਪ੍ਰੈਲ ਦੋ ਹਜ਼ਾਰ ਪੱਚੀ ਦੀ ਵੀਡੀਓ ਆ। ਬਾਕੀ ਆਪਾਂ ਮਾਲਕ ਨਾਲ ਤੁਹਾਡੀ ਸਾਰੀ ਗੱਲਬਾਤ ਕਰਾ ਦਿੰਦੇ ਹਾਂ। ਜੇ ਕਿਸੇ ਵੀ ਭਰਾ ਨੇ ਇਸ ਤਰ੍ਹਾਂ ਬਕਾਊ ਪਸ਼ੂ ਦੀ ਐਡ ਕਰਾਉਣੀ ਆ ਤਾਂ ਮੇਰਾ ਵੀਰੇ ਹੇਠਾਂ ਨੰਬਰ ਚੱਲੀ ਜਾਂਦਾ। ਬੱਚੀ ਥੋੜੀ ਥੋੜੀ ਭਲੂਣ ਜ਼ਰੂਰ ਰੱਖੀ ਬੈਠੀ ਹੈ ਨਾ ਬਾਈ?
ਹਾਂ ਹਾਂ, ਭਲੂਣ ਹੈਗੀ।
ਹੋਰ ਕੀ ਹਾਲ ਹੈ ਜੀ?
ਵਧੀਆ ਜੀ।
ਪਹਿਲਾਂ ਤਾਂ ਵੀਰੇ ਮੋਬਾਈਲ ਨੰਬਰ ਬੋਲ ਦਿਓ ਆਪਦਾ ਤੁਸੀਂ।
ਬਾਹਠ ਅੱਠ ਸੌ ਛੱਤੀ ਛਿਆਹਠ ਪੰਜ ਸੌ ਬੱਤੀ।
ਹਾਂਜੀ। ਠੀਕ ਆ ਠੀਕ ਆ। ਕਿੰਨਵੇਂ ਸੂਏ ਵਾਸਤੇ ਹੁਣ ਇਹਦੇ ਕਿੰਨੇ ਕੁ ਦਿਨ ਬਾਕੀ ਆ ਉਹ ਦੱਸੋ ਜੀ।
ਇਹਦੇ ਪੰਜ ਤਰੀਕ ਨੂੰ ਦਿਨ ਪੂਰੇ ਹੋਣੇ।
ਪੰਜ ਤਰੀਕ ਨੂੰ?
ਹਾਂ।
ਠੀਕ ਹੈ। ਉਮਰ ਕਿੰਨੀ ਕੁ ਹੋਊ ਬਾਈ ਇਹਦੀ ਸਹੀ?
ਪੱਚੀ ਛੱਬੀ ਮਹੀਨੇ ਬਾਅਦ।
ਪੱਚੀ ਛੱਬੀ ਮਹੀਨੇ ਲਾਸਟ ਹੀ ਹੈ, ਵੀਹ ਕੁ ਦਿਨ ਹੀ ਹੋਏ ਆ, ਮਤਲਬ ਦੋ ਦੇ ਦੰਦ ਚੱਕਣ ਨੂੰ।
ਠੀਕ ਆ, ਪੱਚੀ ਛੱਬੀ ਮਹੀਨਿਆਂ ਦੇ ਵਿੱਚ ਵਿੱਚ ਉਮਰ ਆ ਵੀ ਵੀਹ ਕੁ ਦਿਨ ਹੋਏ ਆ ਦੋ ਦੇ ਦੰਦ ਉਹ ਕਰੇ।
ਹਾਂ ਹਾਂ ਹਾਂ
ਠੀਕ ਆ ਠੀਕ ਆ।
ਚੱਕਿਆਂ ਨੂੰ ਹਜੇ ਸਿੱਟੇ ਨਹੀਂ ਚੱਕੀ।
ਹਾਂ ਚੱਕੇ ਹੀ ਆ ਹਜੇ, ਸਿੱਟੇ ਤਾਂ ਕਿੱਥੇ ਹਜੇ ਪੱਚੀ ਤੇ ਸੂਆ ਪਹਿਲਾਂ ਆ ਗਈ ਹਨਾ?
ਹਾਂ ਹਾਂ। ਸੂਆ ਪਹਿਲਾਂ ਆ ਗਈ। ਘਰ ਦੀ ਬੱਚੀ ਹੈ, ਕੋਈ ਐ ਨਹੀਂ ਖਰੀਦੀ ਹੈ ਜਾਂ ਹੋਰ ਹੈਗੀ।
ਠੀਕ ਆ, ਘਰ ਦੀ ਹੈ ਜਮਾ।
ਹਾਂ ਹਾਂ ਹਾਂ
ਤੁਸੀਂ ਕਹਿੰਦੇ ਸੀ ਵੀ ਆਪਾਂ ਕ੍ਰਾਸ ਦੀ ਸੀਮਨ ਭਰਾਇਆ ਸੀ ਇਹਦੇ।
ਹਾਂ ਹਾਂ।
ਹੂੰ, ਕ੍ਰਾਸ ਬਾਈ ਕਹਿੰਦਾ ਇਹਦੀ ਮਾਂ ਸੀਗੀ, ਉਹਦੇ ਸੀਮਨ ਭਰਾਇਆ ਸੀ। ਕਿਹੜਾ ਸੀਮਨ ਸੀ ਬਾਈ? ਡੈਨਮਾਰਕ ਪੰਜਾਹ ਜ਼ੀਰੋ ਤਰਵੰਜਾ ਦਾ ਬਾਈ ਕਹਿੰਦਾ ਇਹ ਆਪ ਆ ਗਈ। ਗੱਲ ਕਰਾਈ ਇਹ ਵੀ ਬਾਈ ਕਹਿੰਦਾ ਥੋੜੀ ਜਿਹੀ ਕ੍ਰਾਸ ਚ ਆ ਮਾਂ ਤੇ ਥੋੜੀ ਵੱਧ ਗਈ ਆ। ਬਾਕੀ ਤੋਰ ਕੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਮੁੱਲ ਵੀਡੀਓ ਦੇ ਵਿੱਚ ਕਰਾ ਦਾਂਗੇ। ਤੋਰਿਓ ਬਾਈ ਇਹਨੂੰ। ਥੋੜੀ ਜੀ ਭਲੂਣ ਜ਼ਰੂਰ ਹੈਗੀ ਆ ਵੀਰੇ, ਪਹਿਲਣ ਬੱਚੀ ਆ, ਭਲਾ ਆ ਜਾਂਦੀਆਂ ਪਸ਼ੂ ਦੇ। ਬਾਕੀ ਵੀਰੇ ਭਲਾਂ ਵਾਲਾ ਪਸ਼ੂ ਦੁੱਧ ਦਿੰਦਾ ਹੁੰਦਾ। ਕੋਈ ਨਹੀਂ, ਟਿਕਾ ਜੇ ਨਾਲ ਤੋਰ ਲਓ ਵੀਰੇ। ਹੂੰ, ਲੈ ਜਾ ਲੈ ਜਾ, ਕੋਈ ਨਹੀਂ ਬਾਈ ਇੱਧਰ ਨੂੰ। ਆਹ ਦੇਖੋ ਤੋਰ ਕੇ ਤੁਹਾਨੂੰ ਜਮਾ ਐ ਦਿਖਾ ਦਿੰਦਾ। ਮੈਨੂੰ ਐ ਲੱਗਦਾ ਤੁਹਾਡੀ ਬੈੜ ਅੱਜ ਕੱਲ ਚ ਸੂਪ ਹੋਊਗੀ ਹਨਾ, ਗਰਮੀ ਦਾ ਕਰਕੇ ਉਹ ਕਰਦੀ ਆ। ਉਹ ਤਾਂ ਦਿਨ ਪਏ ਆ ਬਾਈ ਕਹਿੰਦਾ ਪੰਜ ਤਰੀਕ ਨੂੰ ਪੂਰੇ ਸੀ ਅਜੇ ਹਨਾ।
ਬ-
ਹੂੰ, ਬਾਕੀ ਦੁੱਧ ਦੀ ਕਿੰਨੀ ਕੁ ਉਮੀਦ ਕਰਦੇ ਹੋ ਬਾਈ, ਕਿੰਨਾ ਕੁ ਦੇ ਦੂ ਤੁਹਾਡੇ ਹਿਸਾਬ ਨਾਲ?
ਦੁੱਧ ਬਾਈ ਦੇਊਗੀ ਵੀਹ ਤੋਂ ਪੱਚੀ ਲੀਟਰ।
ਵੀਹ ਬਾਈ ਕਿਲੋ ਤਾਂ ਦੇਣਾ ਆ ਚਾਹੀਦਾ ਹਨਾ ਯਾਰ?
ਹਾਂ, ਕਿਉਂ ਜਿਵੇਂ ਇਹਨੂੰ ਸਮਾਨ ਚਾਰਿਆ ਉਵੇਂ ਵੀ ਦੁੱਧ ਦਊਗੀ। ਹਾਂ,
ਹੂੰ, ਬਾਕੀ ਕੱਦ ਕੁੱਦ ਦੀ ਖੁੱਲੀ ਆ ਗਈ ਵਧੀਆ, ਖੁੱਲੇ ਡੁੱਲੇ।
ਥਣ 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 ਵੇਖ ਲੈ ਕਿੱਡਾ ਸੋਹਣਾ। ਹੈਂ, ਭਲ- ਭਲੂਣ ਕਰਕੇ ਨਹੀਂ ਹਜੇ ਦੱਖ ਦਿੰਦਾ ਹੈ, ਤੇ ਜੋ ਭਲੂਣ ਲੈ ਗਈ ਉਹਦਾ ਪੂਰਾ ਮੋਟਾ ਥਣ ਵਿਖਾਊਗੀ ਤੇ ਲੰਮਾ ਵਿਖਾ।
ਹੂੰ, ਥਣ ਬਹੁਤ। ਹਾਂ, ਆਹ ਤੁਰਦੀ ਫਿਰਦੀ ਉਪਲੂਣ ਜੀ ਕਿਤੇ ਕਿੱਧਰ ਕਿਤੇ ਕਿੱਧਰ ਹਨਾ।
ਹਾਂ ਹਾਂ।
ਹੂੰ, ਤੇ ਬਈ ਜਿਹਦਾ ਮੁੱਲ ਆਪਾਂ ਜਾਇਜ਼ ਜਾਂ ਮੁੱਲ ਕਰਿਓ ਜਾ ਕੇ ਤੁਹਾਡਾ ਵੀ ਵਧੀਆ ਸੇਲ ਹੋ ਜੇ। ਪਹਿਲਾਂ ਤੁਹਾਡੀ ਆਪਾਂ ਮੱਝ ਦੀ ਵੀਡੀਓ ਪਾਈ ਸੀ, ਵਧੀਆ ਵਿਕ ਗਈ ਸੀ ਨਾ?
ਹਾਂ, ਵੇਚ ਗਈ ਸੀ ਬੱਕਰੀ ਮੈਂ।
ਠੀਕ ਆ, ਤੇ ਕੀ ਮੁੱਲ ਕਰਦਾ ਜਮਾ ਜਾਇਜ਼ ਜਾ ਕਰੀ?
ਜਾਇਜ਼ ਆ ਬਈ, ਇਹਦਾ ਮੁੱਲ ਹੈਗਾ ਇੱਕ ਪੰਜ।
ਇੱਕ ਲੱਖ ਪੰਜ ਹਜ਼ਾਰ।
ਹਾਂ।
ਇਹਦੇ ਚ ਮੌਕੇ ਤੇ ਛੋਟ ਛੱਪਾ ਮਾਨਤਾਨ ਹੋ?
ਉਹ ਹਮਾਨਤਾ ਨਹੀਂ ਹੋਊਗਾ, ਜਿਹੜੇ ਬਾਹਲੀ ਰਿਹਾਇਸ਼ ਨਹੀਂ ਇਹਦੇ ਚ।
ਠੀਕ ਆ, ਠੀਕ ਆ। ਇੱਕ ਲੱਖ ਪੰਜ ਹਜ਼ਾਰ ਸੱਜਣੋਂ ਮੁੱਲ ਆ। ਬਾਈ ਕਹਿੰਦਾ ਮੌਕੇ ਤੇ ਕੋਈ ਮਾੜਾ ਮੋਟਾ ਛੋਟ ਛੱਪਾ ਉਹ ਜਿੰਨੇ ਚ ਤੁਹਾਡਾ ਸੌਦਾ ਰਲਦਾ ਉਹ ਹੋ ਜਾਊਗਾ। ਵੀਡੀਓ ਦੇ ਉੱਤੇ ਬਾਈ ਦਾ ਨੰਬਰ ਚੱਲੀ ਜਾਂਦਾਗਾ, ਜਿਹੜੇ ਵੀ ਭਰਾ ਨੂੰ ਪਸੰਦ ਆ ਉਹ ਕੋਲੇ ਆ ਜਾਓ। ਪਿੰਡ ਕੁਟੀ ਕਿਸ਼ਨਪੁਰਾ, ਜ਼ਿਲ੍ਹਾ ਬਠਿੰਡਾ, ਸੰਗਤ ਮੰਡੀ ਦੇ ਜਮਾ ਨਾਲ ਪਿੰਡ ਰਹਿ ਜਾਂਦਾ ਵੀਰੇ, ਤੇ ਜਮਾ ਘਰੇਲੂ ਪਸ਼ੂ ਪਾਲਕ ਆ। ਐ ਨਹੀਂ ਹੈਗਾ ਵੀ ਕੋਈ ਵਪਾਰ ਵਾਲਾ ਕੰਮ ਹੋਊਗਾ। ਜਿਹੋ ਜਿਹਾ ਬੰਦਾ ਹੁੰਦਾ ਆਪਾਂ ਉਹ ਦੱਸ ਦਿੰਦੇ ਆ, ਵਪਾਰ ਵਾਲੇ ਨੂੰ ਵਪਾਰੀ ਕਵਾਂਗੇ, ਘਰੇਲੂ ਨੂੰ ਘਰੇਲੂ ਵੀਰੇ। ਬਾਕੀ ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।